ਖੰਨਾ ਖੁਰਦ ਰੋਡ ਸਥਿਤ ਸਿੰਘ ਐਵਨੀ ਵਿੱਚ ਦੇਰ ਰਾਤ ਹੀ ਘਰ ਵਿੱਚ ਭयंकर ਅੱਗ ਲੱਗ ਗਈ ਅੱਗ ਇਨੀ ਜ਼ਬਰਦਸਤ ਸੀ ਕਿ ਦੇਖਦੇ ਦੇਖਦੇ ਘਰ ਦੇ ਉੱਪਰਲੇ ਕਮਰੇ ਵਿੱਚ ਪੂਰੀ ਤਰ੍ਹਾਂ ਫੈਲ ਗਈ ਜਿਸ ਦੀਆਂ ਲਪਟਾਂ ਦੂਰ ਦੂਰ ਤੱਕ ਦਿਖਾਈ ਦੇ ਰਹੀਆਂ ਸਨ ਅੱਗ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ 2 ਦੀ ਪੁਲਿਸ ਅਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਅਤੇ ਕਰੀਬ 2 ਘੰਟੇ ਦੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਘਰ ਦੀ ਮਾਲਕਣ ਕਿਰਨ ਨੇ ਭਰੇ ਮਨ ਨਾਲ ਰੋਂਦੇ ਹੋਏ ਦੱਸਿਆ ਕਿ ਉਹ ਘਰ ਵਿੱਚ ਬੁਟੀਕ ਦਾ ਕੰਮ ਕਰਦੀ ਸੀ ਅਤੇ ਦਿਨ ਰਾਤ ਮਿਹਨਤ ਕਰਕੇ ਸੁਈਆਂ ਮਾਰ-ਮਾਰ ਕੇ ਇਸ ਘਰ ਨੂੰ ਬਣਾਇਆ ਸੀ ਪਰ ਇਸ ਅੱਗ ਨੇ ਉਸ ਦਾ ਸਭ ਕੁਝ ਖਤਮ ਕਰ ਦਿੱਤਾ ਇਸ ਅਗਨ ਦੀ ਘਟਨਾ ਵਿੱਚ ਉਹਨਾਂ ਦੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ ਉਹਨਾਂ ਦੇ ਦੱਸਣ ਮੁਤਾਬਕ ਘਰ ਵਿੱਚ ਪਿਆ ਕੈਸ਼, 골ਡ ਅਤੇ ਹੋਰ ਜ਼ਰੂਰੀ ਦਸਤਾਵੇਜ਼ ਸੜ ਕੇ ਸੁਆਹ ਹੋ ਗਏ। ਉਹਨਾਂ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਦਾ ਬੇਟਾ ਹੇਠਲੇ ਕਮਰੇ ਵਿੱਚ ਆਇਆ ਤੇ ਕੁਝ ਸਮੇਂ ਬਾਅਦ ਦੇਖਿਆ ਕਿ ਘਰ ਨੂੰ ਅੱਗ ਲੱਗੀ ਹੋਈ ਸੀ ਅਤੇ ਇਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕਰ ਉਹਨਾਂ ਨੂੰ ਬੁਲਾਇਆ ਗਿਆ। ਲਗਦਾ ਦੇਖਦੀ ਆ ਕਿ ਸਵੇਰੇ ਵੀ ਆ ਕੇ ਮੈਂ ਦੋ ਘੰਟੇ ਇੱਥੇ ਬੈਠੀ ਰੋ ਰੋ ਕੇ ਬੁਰਾ ਲੱਗਦਾ ਕਿ ਮਿਹਨਤ ਕਰ ਕਰ ਕੇ ਸੂਇ ਮਾਰ ਮਾਰ ਕੇ ਕੀ ਚੀਜ਼ ਬਣਾਈ ਬੰਦੇ ਨੂੰ ਤਕ ਲੱਗਦਾ ਹੈ ਕਿ ਇੱਦਾਂ ਦਾ ਹੋ ਜਾਊਗਾ ਕਿ 10 ਮਿੰਟ ਵਿੱਚ ਉੱਪਰ ਹੋ ਕੇ ਗਏ ਕਿ ਇੱਦਾਂ ਇੰਨਾ ਕੁਝ ਹੋ ਗਿਆ ਸਮਝ ਹੀ ਨਹੀਂ ਆਂਦਾ ਕਿ ਆਪਣੇ ਘਰ ਦੇ ਵਿੱਚ ਲੋਕਾਂ ਦੇ ਦੇਖੀ ਤਾਂ ਜੱਜ ਆਪਣੇ ਘਰ ਦੇ ਸਭ ਕੁਝ ਵਿੱਚ ਦੋ ਦਿਨ ਨੀਂਦ ਨਹੀਂ ਆਇਆ ਕਿ ਚਪਕਦੇ ਆਪਣਾ ਘਰ ਸਭ ਕੁਝ ਰੱਖਣੇ ਸਾਭ ਦੇਣ ਲੱਗ ਜਿੱਦ ਤੱਕ ਇਸ ਕਿ ਸਾਢੇ 11 11:40 ਤੱਕ ਬਦਲ ਸਭ ਕੁਝ ਆਕਲ ਰਹੀ ਸੀ 11:15 ਜੇ ਉੱਪਰ ਬੇਟਾ ਆਇਆ ਹੋ ਕੇ ਮੈਂ ਫੋਨ ਕੀਤਾ ਰਿਕਾਰਡਿੰਗ ਆਦਾ ਮम्मा ਮੈਂ نیچے ਸੌਣਾ 10 ਮਿੰਟ ਪਹਿਲੇ ਆਇਆ ਬਾਥਰੂਮ ਕਰਕੇ ਲੋਕ ਲਗਾ ਕੇ ਅੰਦਰੋਂ ਹੁੰਡਾ ਲਗਾ ਕੇ ਆ ਗਿਆ ਸਭ ਕੁਝ ਠੀਕ ਸੀ ਬਸ نیچے ਗਿਆ ਫੋਨ ਫੋਨ ਕੀਤਾ ਮੈਂ ਕਿਹਾ ਫੋਨ ਲੱਗਿਆ ਮੈਂ ਕਿਹਾ ਚਾਰਜ ਲਗਾਇਆ ਫੋਨ ਨੇ ਮਮਾ ਸਮੈਲ ਆ ਰਹੀ ਐ ਸਮੈਲ ਆ ਰਹੀ ਐ ਮੈਂ ਕਿਹਾ ਬੇਟੇ ਬਾਹਰ ਹੋਣਾ ਝੁੱਗਿਆ ਝੁੱਗਿਆ ਚ ਅੱਗ ਬਲਦੀ ਹੋਣੀ ਐ ਨਹੀਂ ਕਹਿੰਦਾ ਮਮਾ ਫੇਰ ਵੀ ਮੈਂ ਵੀ ਬਾਹਰ ਗਏ ਤੇ ਧੂਆਂ ਜਾ ਉੱਠ ਰਿਆ ਅਸੀਂ ਬਾਥਰੂਮ ਗਈਆਂ ਫੇਰ ਅਸੀਂ ਉੱਠ ਕੇ ਭੱਜਿਆ ਉੱਪਰ ਆਇਆ ਕਹਿੰਦਾ ਮੈਂ ਦੇਖਣਾ ਬਾਹਰ ਉਹ ਜਦੋਂ ਬਾਹਰ ਉਹ ਦੇਖਿਆ ਇੱਥੋਂ ਦੀ ਇੰਨੇ ਪਾਪੜ ਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੋਬਤ ਨਹੀਂ ਸੀ ਕਿ ਅਸੀਂ ਕੁਝ ਸੰਭਾਲ ਲਈਏ ਸਭ ਕੁਝ ਖਿੱਚ ਵੀ ਲਈਏ ਹਾਂਜੀ 5-6 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ ਸਭ ਕੁਝ ਸਾਡਾ ਜੋ ਸੀ ਸੋਨਾ ਚਾਂਦੀ ਜੋ ਵੀ ਸੀ ਸਾਰਾ ਫਰਨੀਚਰ ਜੋ ਸਾਡਾ ਮਸਬੂਤ ਕੁਝ ਰੂਮ ਦੇ ਵਿੱਚ ਸੀ ਸਾਨੂੰ ਪਾਣ ਨੂੰ ਵੀ ਕੋਈ ਕੱਪੜਾ ਨਹੀਂ ਬਸ ਇਹ ਜੋ ਅਸੀਂ ਪਾਏ ਹੋਏ ਬੱਚਿਆਂ ਸਮੇਤ ਬਸ ਉਹ ਜੋ ਸਾਡੇ ਕੋਲ ਹੈ ਸਾਡੇ ਸਾਰੇ ਡਾਕੂਮੈਂਟ ਕੋਈ ਸਾਡਾ ਕੁਝ ਨਹੀਂ ਬਚਿਆ ਕੋਈ ਬੱਚਿਆਂ ਦੇ ਲਾਇਸੈਂਸ ਹੈ ਸਭ ਕੁਝ ਬਣੇ ਹੋਏ ਸੀ ਪਾਸਪੋਰਟ ਬਣੇ ਹੋਏ ਸੀ ਸਾਡੀ ਆਈਡੀਆਂ ਸੀ ਹਰ ਇੱਕ ਚੀਜ਼ ਦੀ ਪੈਂਡ ਕਾਰਡ ਆਧਾਰ ਕਾਰਡ ਅੱਜ ਜਸਤੀ ਦੀਆਂ ਸਭ ਕੁ ਸਾਡੇ ਕੋਲ ਜੋ ਟੋਟਲ ਸੀ ਸਾਡਾ ਸਭ ਕੁਝ ਬੱਦ ਸਰਟੀਫਿਕੇਟ ਤੱਕ ਸਭ ਕੁਝ ਜਲ ਗਿਆ ਸਾਡੇ ਕੋਲ ਕੁਝ ਨਹੀਂ ਹੈ ਹਾਂਜੀ ਸਰਦੀਆਂ ਦਾ ਇੰਨਾ ਕਪੜਾ ਸੀ ਬੱਚਿਆ ਕੋਲ ਹਰ ਇੱਕ ਚੀਜ਼ ਅੱਜ ਕੱਲ ਹਰ ਇੱਕ ਬੱਚਾ ਵਧੀਆ ਤੋਂ ਵਧੀਆ ਚੀਜ਼ਾਂ ਲਿਆਂਦਾ ਸਭ ਕੁਝ ਹੈ ਕੁਝ ਨਹੀਂ ਰਿਹਾ ਸਾਡੇ ਕੋਲ ਬਸ ਜੋ ਅਸੀਂ ਇਹ ਕਪੜਾ ਪਾਇਆ ਬਸੇ ਯੋਈ ਘੁਰਮਾਲ ਵੀ ਨਹੀਂ ਬੱਚਿਆ ਸਾਡੇ ਕੋਲ ਹਾਂਜੀ ਜ਼ਿੰਦਗੀ ਭਰ ਦੀ ਜੋ ਸਾਡੀ ਪੂੰਜੀ ਬਸ ਇਹੀ ਹੋਈ ਖਤਮ ਹੋ ਗਈ ਹੈ ਬਸ ਦੇਖ-ਦੇਖ ਕੇ ਆਪਣੇ ਆਪ ਨੂੰ ਹੌਲ ਪਹੁੰਦੇ ਆ ਅੰਦਰੋਂ ਦੁੱਖ ਲੱਗਦਾ ਕਿ ਮਿਹਨਤ ਕਰ ਕਰਕੇ ਸੂਈਆਂ ਮਾਰ ਮਾਰ ਕੇ ਇਨਸਾਨ ਕਰਦਾ ਬਣਾਦਾ ਮੇਰੇ ਕਸਟਮਰਾਂ ਦੇ ਸਟੀਚਿੰਗ ਦੇ ਕਪੜੇ ਕਪੜੇ ਸਭ ਕੁਝ ਪਿਆ ਸੀ ਸਭ ਕੁਝ ਸੁਆ ਹੋ ਗਿਆ ਹਾਂਜੀ ਕਰਨਾ ਪੈਣਾ ਮੈਂ ਹਾਂਜੀ ਹੋਰ ਅਗਲਿਆਂ ਦੇ ਵਧੀਆ ਤੋਂ ਵਧੀਆ ਕਪੜੇ ਪਏ ਹੋਏ ਸੀ ਕਾਫੀ ਸਾਲ ਤੋਂ ਮੈਂ ਸਟੀਚਿੰਗ ਕਰ ਰਹੀ ਸੀ ਬਹੁਤ ਜ਼ਿਆਦਾ ਮਤਲਬ ਦੇਖ ਦੇਖ ਕੇ ਹੀ ਮਨ ਨੂੰ ਬੱਚੇ ਸਮਝਾਉਂਦੇ ਆ ਮम्मा ਚੁੱਪ ਕਰੋ ਚੁੱਪ ਕਰੋ ਲੇਕਿਨ ਹੌਸਲਾ ਨਹੀਂ ਪੈਂਦਾ ਆਪਣੇ ਆਪ ਹੀ ਹੰਝੂ ਨਿਕਲ ਆਂਦੇ ਆ ਬੰਦੇ ਨੂੰ ਦੇਖ ਦੇਖ ਕੇ ਰੋੜਾ ਆਂਦਾ ਮੇਰੀ ਜ਼ਿੰਦਗੀ ਵਰਤੀ ਸਾਰਾ ਕੁਝ ਖਤਮ ਹੋ ਗਿਆ ਕਿ ਨਾ ਪ੍ਰਗਮ ਕਪੂਰ ਜਿਹੜਾ ਹਾਦਸਾ ਹੋਇਆ ਕਿਦਾਂ ਸਾਰਾ ਖਤਮ ਹੋ ਗਿਆ ਅਸੀਂ 10 ਮਿੰਟ ਪਹਿਲਾਂ ਹੀ ਨੀਚੇ ਤੋਂ ਉੱਪਰੋਂ ਬ੍ਰਦਰ ਆਇਆ ਸੀਗਾ ਕੁਝ ਵੀ ਨਹੀਂ ਸੀਗਾ 10 ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜੀ ਆ ਰਹੀ ਉੱਪਰ ਆ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ ਜੇ ਤਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਜਾਂ ਤਾਂ ਤਾਂ ਅੱਗ ਤਾਂ ਬਹੁਤ ਜ਼ਿਆਦਾ ਲੱਗ ਚੁੱਕੀ ਸੀਗੀ ਫਾਇਰ ਬ੍ਰਿਗੇਡ ਨੂੰ ਫੋਨ ਕਰੇ ਸੀ ਪ੍ਰੋਸੀਜਰ ਲੰਬਾ ਸੀ ਮੱਲੇ ਦੇ ਸਾਰੇ ਇਕੱਠੇ ਹੋ ਗਏ ਸੀਗੇ ਪਰ ਬ੍ਰਦਰ ਮੇਰਾ ਬੜਾ ਬ੍ਰਦਰ ਫਾਇਰ ਬ੍ਰਿਗੇਡ ਕੋ ਆਪ ਚੱਲ ਗਿਆ ਥੀਆ ਦੋ ਵਾਰੀ ਵਾਅਦ ਕੀ ਡਿੱਗ ਵੀ ਗਿਆ ਥੀਆ ਤਾਂ ਵੀ ਉਹ ਚੱਲ ਗਿਆ ਫਿਰ ਉਹਨਾਂ ਨਾਲ ਫਾਇਰ ਬ੍ਰਿਗੇਡ ਨਾ ਬੈਠ ਕੇ ਆਇਆ ਉਹਨੇ ਦੱਸਿਆ ਜਦ ਕਿ ਮੱਲੇ ਕਰਦੇ ਸੀ ਜਦ ਤੱਕ ਪਹੁੰਚ ਗਏ ਸੀ ਫਾਇਰ ਬ੍ਰਿਗੇਡ ਵਾਲੇ ਉਹਨਾਂ ਨੇ ਬਚਾਇਆ ਮੈਂ ਜਿੰਨੀ ਸੀਗੀ ਉਹਨਾਂ ਐਸ ਐਚਓ ਦਫ਼ਤਰ ਸਾਰੇ ਪੁਲਿਸ ਵਾਲੇ ਵੀ ਆ ਗਏ ਸੀਗੇ ਨਾਲ ਕਿ ਤਵੀਰ ਵੀ ਪਾਦਰ ਸਾਬ ਦੀ ਖਰਾਬ ਹੋ ਗਈ ਸੀ ਫਿਰ ਸਿਵਲ ਹਸਪੀਟਲ ਲੈ ਕੇ ਗਏ ਐਸ ਐਚਓ ਸਾਹਿਬ ਨਾਲ ਆਪਣੀ ਗੱਡੀ 'ਚ ਬਿਠਾ ਕੇ ਹਾਂਜੀ ਬਾੜੇ ਵੀ ਪੁਲੀਸੀ ਦਾ ਮਾਟਰ ਦੱਸ ਰਿਹਾ ਵੀ ਪੰਜ 6 ਲੱਖ ਦਾ ਠੋੜਾ ਨੁਕਸਾਨ ਹਾਂਜੀ ਹੋ ਗਿਆ ਕੱਟਵਰ ਨਾ ਹੋ ਗਿਆ ਸਾਰਾ ਕੁਝ ਵੀ ਸਾਡਾ ਸਾਰੇ ਡਾਕੂਮੈਂਟ ਸਭ ਕੁਝ ਜੋ ਵੀ ਸਭ ਕੁਝ ਖਤਮ ਹੋ ਗਿਆ ਸਾਡਾ ਕੁਝ ਵੀ ਨਹੀਂ ਬਚਿਆ ਸਾਰਾ ਕੁਝ ਖਤਮ ਹੋ ਗਿਆ ਕੁਝ ਨਹੀਂ ਬਚਿਆ ਕਾਰਨ ਕੀ ਲੱਗਦਾ ਹੈ ਕਨ ਕੁਛ ਨਹੀਂ ਗਾਇ ਸੋਰ ਸਰਕਟ ਕਹਿ ਰਹੇ ਨੇ ਬਾਕੀ ਸਾਨੂੰ ਤਾਂ ਲੱਗਦਾ 10 ਮਿੰਟ ਪਹਿਲਾਂ ਜੇ ਕੁਝ ਪਤਾ ਲੱਗਦਾ ਪਤਾ ਨਹੀਂ ਨਾ ਕੁਛ ਨਹੀਂ ਪਤਾ ਸਾਨੂੰ ਕੀ ਹੋਇਆ ਕਿ ਕੁਝ ਵੀ ਨਹੀਂ ਸਭ ਕੁਝ ਅਸੀਂ ਬੰਦ ਕਰਕੇ ਗਏ ਸੀਗੇ ਲਾਈਟ ਲੂਇਡ ਬੰਦ ਕਰਕੇ ਗਏ ਸੀ 10 ਮਿੰਟ ਪਹਿਲਾਂ ਸੀ ਸਾਡੇ ਕੱਪੜੇ ਵਗੈਰਾ ਸੀ ਮਤਲਬ ਨੇਰੀ ਆ ਰਹੀ ਸੀਗੀ ਹਵਾ ਤੇਜ਼ ਆਦੀ ਚੱਲ ਗਿਆ ਅੰਦਰ ਰੱਖ ਦਿੰਦੇ ਆ ਕਿ ਕਾਨੂੰ ਕੋਈ ਨੇਰੀ ਦੂਰੀ ਆ ਗਈ ਕੁਝ ਵੀ ਨਹੀਂ ਥੀਗਾ ਸਰ ਇੱਕ ਸਿੰਘ ਅਬਿੰਦ ਦੇ ਵਿੱਚ ਅੱਗ ਜਲਦੀ ਦੀ ਘਟਨਾ ਹੋਈ ਸਰ ਸਰੋਂ ਲਗਭਗ ਰਾਤ 12:00 ਵਜੇ ਦੇ ਕਰੀਬ ਅੱਗ ਲੱਗੀ ਸੀ ਤੇ ਜਦੋਂ ਵੀ ਉਹ ਉਹਨਾਂ ਦਾ ਮੈਸੇਜ ਆਇਆ ਤਾਂ ਉਹ ਤੁਰੰਤ ਗੱਡੀ ਸਾਡੀ ਫਾਇਰ ਕਾਲ ਤੇ ਪਹੁੰਚੀ ਆ ਤੇ ਤੁਰੰਤ ਮਤਲਬ ਅੱਧੇ ਘੰਟੇ ਦੇ ਵਿੱਚ ਕੰਟਰੋਲ ਕਰਕੇ ਵਾਪਸ ਆਈ ਤੇ ਸਰ ਅੰਦਾਜ਼ਨ ਕਿੰਨੇ ਕ ਦਾ ਨੁਕਸਾਨ ਹੋ ਗਿਆ ਸਰ ਉਹਨਾਂ ਦੇ ਦੱਸਣ ਅਨੁਸਾਰ 4-5 ਲੱਖ ਦਾ ਨੁਕਸਾਨ ਹੋ ਗਿਆ ਤੇ ਮਤਲਬ ਬਾਕੀ ਨਾਲ ਦੇ ਮਕਾਨਾਂ ਨੂੰ ਬਚਾਇਆ ਗਿਆ ਤੇ ਉੱਪਰਲੀ ਰਹਿਸ਼ ਤੇ ਸੀ ਜਿੱਥੇ ਕਮਰਾ ਸੀ ਉਹਨਾਂ ਦਾ ਤੇ ਉੱਥੇ ਸੋਨਾ ਸਮਾਨ ਸੀਗਾ ਜੀ ਇਨਵਰਟਰ ਵਗੈਰਾ ਤੇ ਸਿਲੰਡਰ ਗੈਸ ਸਿਲੰਡਰ ਉੱਪਰ ਰੱਖਿਆ ਸੀ ਉਹ ਕਾਫੀ ਨੁਕਸਾਨ ਹੋ ਗਿਆ ਜੀ ਸਰਕਾਰ ਨੂੰ ਸਾਹਮਣੇ ਆਇਆ ਸਰਕਾਰ ਨਾ ਮੁੱਕਦੀ ਨਹੀਂ ਸਾਹਮਣੇ ਆਈ